ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਪੰਚ ਗੋਬਿੰਦ ਸਿੰਘ ਲੌਂਗੋਵਾਲ। ਮੇਰਾ ਜਨਮ ਪਿੰਡ ਲੌਂਗੋਵਾਲ ਦੇ ਵਿੱਚ ਹੀ ਹੋਇਆ ਅਤੇ ਮੇਰੇ ਡੈਡੀ ਦਾ ਨਾਮ ਹੈਗਾ ਸਰਦਾਰ ਦਰਸ਼ਨ ਸਿੰਘ ਅਤੇ ਅਤੇ ਚਾਰ ਅਸੀਂ ਭਰਾ ਜੀ। ਅਤੇ ਮੇਰਾ ਨਾਮ ਤਾਂ ਤੁਹਾਨੂੰ ਪਤਾ ਹੀ ਹੈ, ਸਰਦਾਰ ਗੋਬਿੰਦ ਸਿੰਘ ਸਰਪੰਚ। ਅਤੇ ਮੇਰੇ ਦੂਸਰੇ ਭਰਾ ਦਾ ਨਾਮ ਹੈਗਾ ਜੀ ਤਰਸੇਮ ਸਿੰਘ ਲੀਤੀ ਲਾਣਾ ਲੌਂਗੋਵਾਲ ਅਤੇ ਹਰਮੇਸ਼ ਸਿੰਘ ਲੌਂਗੋਵਾਲ ਅਤੇ ਕੁਲਵਿੰਦਰ ਸਿੰਘ ਲੌਂਗੋਵਾਲ। ਪਿੰਡੀ ਸ਼ਹੀਦ ਊਧਮ ਸਿੰਘ ਨਗਰ ਦੇ ਸਾਰੇ ਜਿੰਨੇ ਵੀ ਸਾਡੇ ਸੂਝਵਾਨ ਵੋਟਰ ਨੇ ਸਾਡੇ ਪਿੰਡ ਦੇ, ਉਹਨਾਂ ਨੇ ਸਰਬਸੰਮਤੀ ਦੇ ਨਾਲ ਮੈਨੂੰ ਸਰਪੰਚ ਚੁਣਿਆ। ਸੋ ਪਹਿਲਾਂ ਤਾਂ ਕਈ ਗੱਲਾਂ ਨੇ ਜਿਵੇਂ ਸਰਪੰਚ ਦੇ ਰਿਲੇਟਡ ਕਰਨੀਆਂ ਨੇ ਆਪਾਂ ਨੇ, ਜਿਵੇਂ ਔਨਲਾਈਨ ਅੱਜ ਕੱਲ੍ਹ ਸਿਸਟਮ ਹੋ ਰਿਹਾ ਹੈਗਾ ਸਰਪੰਚੀ ਦਾ। ਜਿਵੇਂ ਪਹਿਲਾਂ ਲੋਕ ਸਾਈਨ ਕਰਾਉਣ ਜਾਂਦੇ ਸੀ ਸਰਪੰਚ ਕੋਲੇ, ਹੈ ਨਾ, ਸਰਪੰਚ ਸਾਈਨ ਨਹੀਂ ਕਰਦਾ ਸੀ। ਜੇ ਮੰਨ ਲਓ ਕੋਈ ਕੋਈ ਮੰਨ ਲਓ ਕੋਈ ਵੀ ਸ ਆਪਾਂ ਨੇ ਮੰਨ ਲਓ ਸਰਪੰਚ ਨੂੰ ਵੋਟ ਨਹੀਂ ਪਾਈ, ਹੈ ਨਾ, ਉਹ ਲੋਕ ਉਹ ਚੀਜ਼ ਦਾ ਥੋੜ੍ਹੀ ਜਿਹੀ ਖੁੰਦਕ ਰੱਖਦੇ ਸੀ, ਬੈਰ ਕੱਢਦੇ ਸੀ। ਆਪਾਂ ਨੇ ਉਹ ਚੀਜ਼ ਨਹੀਂ ਕਰਨੀ ਹੈਗੀ, ਵਾਰੀ ਵਾਰੀ ਗੇੜੇ ਮਰਵਾਈ ਜਾਣੇ, ਉਹ ਚੰਗਾ ਨਹੀਂ ਹੈਗਾ ਸਿਸਟਮ, ਕਿਉਂਕਿ ਸਰਕਾਰਾਂ ਜਿਹੜੀਆਂ ਕਰ ਰਹੀਆਂ ਨੇ ਉਹ ਆਪਣੇ ਫਾਇਦੇ ਵਾਸਤੇ ਹੀ ਕਰ ਰਹੀਆਂ ਨੇ। ਜਿਵੇਂ ਸਰਕਾਰ ਨੇ ਔਨਲਾਈਨ ਸਿਸਟਮ ਕਰਿਆ ਹੈਗਾ, ਜਿਵੇਂ ਮੰਨ ਲਓ ਕਿਸੇ ਨੇ ਜਾਤੀ ਸਰਟੀਫਿਕੇਟ ਬਣਵਾਉਣਾ, ਕਿਸੇ ਨੇ ਆਮਦਨ ਦਾ ਸਰਟੀਫਿਕੇਟ ਬਣਵਾਉਣਾ, ਕਿਸੇ ਨੇ ਕੋਈ ਹੋਰ ਸਰਟੀਫਿਕੇਟ ਬਣਵਾਉਣਾ, ਤਾਂ ਉਹ ਸਰਕਾਰ ਨੇ ਔਨਲਾਈਨ ਸਿਸਟਮ ਕਰਤਾ। ਔਨਲਾਈਨ ਸਿਸਟਮ ਦੇ ਵਿੱਚ ਇਹ ਹੈ ਵੀ ਤੁਹਾਨੂੰ ਸਰਪੰਚ ਕੋਲੇ ਜਾਣ ਦੀ ਜ਼ਰੂਰਤ ਨਹੀਂ, ਤੁਹਾਨੂੰ ਆਪਣੇ ਕਿਸੇ ਪਟਵਾਰੀ ਕੋਲੇ ਜਾਣ ਦੀ ਜ਼ਰੂਰਤ ਨਹੀਂ, ਕਿਸੇ ਐਮ ਸੀ ਕੋਲੇ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਉਹ ਜਦੋਂ ਔਨਲਾਈਨ ਸਿਸਟਮ ਹੋ ਗਿਆ, ਮੰਨ ਲਓ ਤੁਸੀਂ ਕੋਈ ਉੱਥੇ ਫਾਰਮ ਭਰਿਆ ਤਹਿਸੀਲ ਦੇ ਵਿੱਚ ਜਾ ਕੇ, ਸੇਵਾ ਕੇਂਦਰ ਦੇ ਵਿੱਚ ਜਾ ਕੇ, ਤਾਂ ਉਹ ਐਟੋਮੈਟਿਕ ਹੀ ਸਰਪੰਚ ਜਾਂ ਐਮ ਸੀ ਦੇ ਫੋਨ ਦੇ ਉੱਤੇ ਆ ਜਾਊਗਾ ਵੀ ਤੁਸੀਂ ਇਸ ਬੰਦੇ ਨੂੰ ਜਾਣਦੇ ਹੋ, ਵੀ ਹਾਂ ਇਹ ਸ਼ਹੀਦ ਊਧਮ ਸਿੰਘ ਨਗਰ ਦਾ ਵਾਸੀ ਹੈਗਾ, ਵੀ ਇਹ ਪਿੰਡ ਦੇ ਵਿੱਚ ਰਹਿੰਦਾ ਹੈਗਾ। ਤਾਂ ਉਹ ਸਰਪੰਚ ਨੇ ਉੱਥੋਂ ਕਲਿੱਕ ਕਰ ਦੇਣਾ ਵੀ ਹਾਂਜੀ ਇਹ ਸਾਡੇ ਪਿੰਡ ਦਾ ਹੀ ਬੰਦਾ, ਇਹਦਾ ਕੰਮ ਕਰ ਦਿੱਤਾ ਜਾਵੇ। ਪਰ ਕਈ ਸਰਪੰਚ ਨੇ ਮੇਰੇ ਵੀਰ ਇਹਦਾ ਵਿਰੋਧ ਕਰ ਰਹੇ ਨੇ। ਇਹਦਾ ਵਿਰੋਧ ਹੋਣਾ ਨਹੀਂ ਚਾਹੀਦਾ, ਕਿਉਂਕਿ ਜਿਹੜੇ ਨੇ ਜਿਹੜਾ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ ਤਾਂ ਉਹ ਕਹਿੰਦੇ ਨੇ ਵੀ ਮਤਲਬ ਅਸੀਂ ਉਹਨਾਂ ਤੋਂ ਬਦਲਾ ਲੈਣਾ। ਉਹ ਬਦਲਾਖੋਰੀ ਦੀ ਭਾਵਨਾ ਇਹਦੇ ਵਿੱਚ ਹੋਣੀ ਨਹੀਂ ਚਾਹੀਦੀ ਮੇਰੇ ਹਿਸਾਬ ਦੇ ਨਾਲ। ਜਦੋਂ ਤੁਸੀਂ ਸਰਪੰਚ ਬਣ ਗਏ ਤਾਂ ਤੁਸੀਂ ਸਾਰੇ ਸਾਰਿਆਂ ਦੇ ਹੀ ਸਰਪੰਚ ਹੋ। ਤੁਹਾਨੂੰ ਕਿਸੇ ਨੇ ਵੋਟ ਪਾਈ, ਤੁਹਾਨੂੰ ਕਿਸੇ ਨੇ ਵੋਟ ਨਹੀਂ ਪਾਈ, ਪਰ ਤੁਸੀਂ ਸਰਪੰਚ ਸਾਰਿਆਂ ਦੇ ਹੀ ਹੁੰਦੇ ਹੋ। ਮਤਲਬ ਔਨਲਾਈਨ ਸਿਸਟਮ ਦਾ ਮੇਰੇ ਹਿਸਾਬ ਨਾਲ ਸਾਰੇ ਸਰਪੰਚਾਂ ਨੂੰ ਸਾਥ ਦੇਣਾ ਚਾਹੀਦਾ। ਤੁਸੀਂ ਕਿੱਥੇ ਮ ਇਹਦੇ ਵਿੱਚ ਹੋਰ ਹੈ ਸਰਪੰਚ ਦਾ ਵੀ ਇਹ 'ਚ ਸਮਾਂ ਬਚਦਾ ਗਾ। ਜੇ ਮੰਨ ਲਓ ਤੁਸੀਂ ਘਰੇ ਹੈ ਨਹੀਂ, ਮੰਨ ਲਓ ਤੁਸੀਂ ਕਿਤੇ ਅੰਮ੍ਰਿਤਸਰ ਗਏ ਹੋ ਜਾਂ ਦਿੱਲੀ ਗਏ ਹੋ, ਤਾਂ ਉੱਥੇ ਬੈਠ ਕੇ ਹੀ ਤੁਸੀਂ ਆਪਦੇ ਫੋਨ ਦੇ ਉੱਤੇ ਉਹਨੂੰ ਕਲਿੱਕ ਕਰ ਦੋਗੇ ਵੀ ਹਾਂ ਇਹ ਸਾਡੇ ਪਿੰਡ ਦਾ ਬੰਦਾ, ਉਹ ਜਿਹੜਾ ਤੁਹਾਡੇ ਪਿੰਡ ਦੀ ਵੋ ਵੋਟ ਦਾ ਬੰਦਾ ਗਾ। ਮੰਨ ਲਓ ਮੇਰੇ ਪਿੰਡ ਦਾ ਸ਼ਹੀਦ ਊਧਮ ਸਿੰਘ ਨਗਰ ਦਾ ਕੋਈ ਵੀ ਮੈਂਬਰ ਆ, ਹੈ ਨਾ, ਤਾਂ ਉਹਦਾ ਸਰਟੀਫਿਕੇਟ ਬਣ ਜਾਊਗਾ, ਉਹਨੂੰ ਮੇਰੇ ਕੋਲ ਆਉਣ ਦੀ ਲੋੜ ਨਹੀਂ ਹੈਗੀ। ਕੋਈ ਜ਼ਰੂਰੀ ਨਹੀਂ ਹੈਗਾ ਵੀ ਸਤਿ ਸ਼੍ਰੀ ਅਕਾਲ ਬਣਾਉਣਾ ਹੀ ਸਰਪੰਚ ਹੁੰਦਾ, ਪਰ ਜਿਹੜਾ ਜਿਹੜਾ ਤੁਸੀਂ ਜਿਹਦਾ ਕੰਮ ਕਰਤਾ, ਉਹ ਤੁਹਾਡੇ ਮਨ 'ਚ ਤਾਂ ਹੋਊਗਾ ਨਾ ਵੀ ਮੈਂ ਉਹਦਾ ਕੰਮ ਕਰਤਾ ਯਾਰ, ਆਪਾਂ ਨੂੰ ਵਧੀਆ। ਤੁਹਾਡੇ ਮਨ ਦੀ ਸੰਤੁਸ਼ਟੀ ਹੋਣੀ ਚਾਹੀਦੀ ਹੈ। ਜ਼ਰੂਰੀ ਨਹੀਂ ਵੀ ਤੁਸੀਂ ਸਤਿ ਸ੍ਰੀ ਅਕਾਲ ਕਹਾਉਣ ਨਾਲ ਹੀ ਸਰਪੰਚ ਬਣੋਗੇ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵੀ ਜਿਵੇਂ ਮੰਨ ਲਓ ਹੁਣ ਸਰਪੰਚ ਬਣ ਗਿਆ ਬੰਦਾ, ਹੁਣ ਇਹ ਨਹੀਂ ਹੈਗਾ ਵੀ ਮੰਨ ਲਓ ਅੱਜ ਮੈਂ ਦੋ ਮਹੀਨੇ ਹਜੇ ਮੈਨੂੰ ਸਰਪੰਚ ਬਣੇ ਨੂੰ ਹੋਏ ਨੇ, ਤਾਂ ਮੈਨੂੰ ਕੋਈ ਹਜੇ ਨਾ ਤਾਂ ਕੋਈ ਸਾਡੇ ਕੋਲੇ ਗ੍ਰਾਂਟ ਹੈ, ਨਾ ਕੋਈ ਫਾਈਨੈਂਸ਼ੀਅਲੀ ਤੌਰ 'ਤੇ ਸਾਡੇ ਕੋਲੇ ਕੋਈ ਪੰਚਾਇਤੀ ਜ਼ਮੀਨ ਹੈ, ਨਾ ਕੋਈ ਪੰਚਾਇਤੀ ਸਾਡੇ ਕੋਲੇ ਵੀ ਕੋਈ ਆਮਦਨ ਦਾ ਸਾਧਨ ਹੈ ਨਾ ਵੀ ਜਿਹਦੇ ਨਾਲ ਅਸੀਂ ਆਪਦੇ ਪਿੰਡ 'ਤੇ ਪੈਸੇ ਲਾ ਦਈਏ। ਕਈ ਹੁਣ ਸਾਰੇ ਪੈਸੇ ਤਾਂ ਮਤਲਬ ਕਿ ਸਰਪੰਚ ਕੋਲੇ ਵੀ ਨਹੀਂ ਹੁੰਦੇ ਵੀ ਉਹ ਲਾ ਦੂਗਾ, ਕਿਉਂਕਿ ਆਪਦੇ ਖਰਚੇ ਵੀ ਬਹੁਤ ਹੁੰਦੇ ਨੇ। ਹੁਣ ਮੰਨ ਲਓ ਆਪਣਾ ਕੋਈ ਪਾਣੀ ਦਾ ਕੋਈ ਮਸਲਾ ਹੈ, ਮੰਨ ਲਓ ਪਾਣੀ ਨਿਕਲਦਾ ਨਹੀਂ, ਪਰ ਉਹਨੂੰ ਆਪਾਂ ਨੇ ਰਲ ਮਿਲ ਕੇ ਹੀ ਹੱਲ ਕਰਨਾ ਪਊਗਾ, ਨਾ ਕਿ ਸਰਪੰਚ ਇਕੱਲਾ ਕਰੂਗਾ। ਸਰਪੰਚ ਇਕੱਲਾ ਕੁਛ ਨਹੀਂ ਕਰ ਸਕਦਾ। ਸਾਰੇ ਮੈਂਬਰ, ਸਾਰੀ ਸਾਡੀ ਗ੍ਰਾਮ ਸਭਾ ਦੇ ਲੋਕ ਨੇ, ਜਿੰਨੇ ਉੱਥੋਂ ਦੇ ਵਾਰਡ ਦੇ ਲੋਕ ਨੇ, ਪਿੰਡ ਦੇ ਲੋਕ ਨੇ, ਉਹ ਜੇ ਸਾਥ ਦੇਣਗੇ ਤਾਂ। ਜੇ ਮੰਨ ਲਓ ਇੱਕ ਟੋਆ ਯਾਰ ਹੈ ਨਾ, ਮਤਲਬ ਟੋਆ ਭਰਨਾ ਆਪਾਂ ਮਿੱਟੀ ਨਾਲ ਭਰਨਾ, ਉਹ ਇਕੱਲਾ ਸਰਪੰਚ ਦਾ ਕੰਮ ਨਹੀਂ ਹੈਗਾ। ਜੇ ਆਪਾਂ ਦੋ ਬੰਦੇ ਲੱਗ ਕੇ ਭਰ ਦਾਂਗੇ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ, ਭਰ ਦਾਂਗੇ। ਹੁਣ ਕੱਲ੍ਹ ਪਰਸੋਂ ਅਸੀਂ ਵੀ ਟੋਏ ਭਰ ਕੇ ਆਏ ਹਾਂ ਲੌਂਗੋਵਾਲ ਦੇ। ਅਸੀਂ ਉਹ ਖੱਡਿਆਂ ਦੇ ਵਿੱਚ ਆਪ ਡਿੱਗੇ ਆਂਗੇ, ਅਸੀਂ ਉਹ ਖੱਡਿਆਂ ਦੇ ਵਿੱਚ ਡਿੱਗੇ ਹਾਂ ਤਾਂ ਅਸੀਂ ਸਾਨੂੰ ਮੈਨੂੰ ਲੱਗਿਆ ਵੀ ਉਹ ਭਰਨੇ ਚਾਹੀਦੇ ਸੀ, ਤਾਂ ਅਸੀਂ ਉਹਨਾਂ ਨੂੰ ਭਰੇ। ਇੱਕ ਬੋਰੀ ਸੀਮੈਂਟ ਦੀ ਲੱਗੀ, ਇੱਕ ਮਿਸਤਰੀ ਲੈ ਕੇ ਨਾਲ, ਅਤੇ ਦੋ ਤਿੰਨ ਕੁ ਘੰਟੇ ਲੱਗੇ, ਉਸ ਨੇ ਕਰਤਾ। ਵੀ ਰਲ ਮਿਲ ਕੇ ਹੀ ਕੰਮ ਹੋ। ਇੱਕ ਗੱਲ ਹੁਣ ਆਪਾਂ ਕੱਲ੍ਹ ਟੋਏ ਭਰ ਕੇ ਆਏ ਸੀ ਤਾਂ ਵਿੱਚ ਕਈ ਬੰਦਿਆਂ ਨੇ ਮਤਲਬ ਉਹਨੂੰ ਵਧੀਆ ਕਿਹਾ ਵੀ ਬਹੁਤ ਵਧੀਆ ਕਰ ਰਹੇ ਹੋ ਹੈ ਨਾ, ਵੀ ਇਹ ਸਰਕਾਰਾਂ ਦਾ ਕੰਮ ਹੈ ਜੀ, ਇਹ ਉਹਨਾਂ ਦਾ ਕੰਮ ਹੈ। ਬੇਸ਼ੱਕ ਇਹ ਸਰਕਾਰਾਂ ਦਾ ਕੰਮ ਆ, ਪਰ ਸਾਰੇ ਕਿਤੇ ਸਰਕਾਰ ਟੋਏ ਨਹੀਂ ਭਰ ਸਕਦੀ। ਜੇ ਮੰਨ ਲਓ ਥੋੜ੍ਹੀ ਜਿਹੀ ਸੜਕ ਟੁੱਟ ਗਈ, ਥੋੜ੍ਹਾ ਜਿਹਾ ਟੁੱਟ ਗਿਆ, ਉਹਨੂੰ ਤੇ ਸਰਕਾਰ ਕੀ ਕਰੂਗੀ? ਜੇ ਆਪਾਂ ਭਰ ਦਾਂਗੇ ਫਿਰ ਕਿੱਡੀ ਗੱਲ ਆ। ਇਹਦੇ ਨਾਲ ਪੈਸੇ ਤਾਂ ਥੋੜ੍ਹੇ ਹੀ ਲੱਗਣੇ, ਵੱਧ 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 ਤੋਂ ਮੇਰਾ ਪੰਜ ਸੱਤ ਸੌ ਰੁਪਏ ਲੱਗਿਆ ਹੋਊਗਾ। ਉਹਦੇ ਨਾਲ ਆਪਾਂ ਭਰਤੇ। ਉਹਦੇ ਨਾਲ ਲੋਕਾਂ ਦੇ ਵਿੱਚ ਇਹ ਵੀ ਅਸੀਂ ਉਹਦੀ ਵੀਡੀਓ ਬਣਾਈ, ਨੈੱਟ 'ਤੇ ਚਾੜੀ, ਕਈ ਬੰਦਿਆਂ ਨੇ ਵਧੀਆ ਕਿਹਾ, ਕਈਆਂ ਨੇ ਕਿਹਾ ਸਰਕਾਰਾਂ ਕੁੱਤੀਆਂ ਨੇ ਜੀ, ਫਲਾਨਾ ਐਂ ਢਿਕੜਾ। ਉਹ ਇਹ ਨਹੀਂ ਹੈਗੀ, ਅਸੀਂ ਆਪਦੇ ਮਨ ਦੀ ਸ਼ਾਂਤੀ ਲਈ ਇਸ ਟੋਏ ਭਰ ਕੇ ਆਏਂਗੇ। ਨਹੀਂ ਤਾਂ ਉਹਦੇ ਵਿੱਚ ਜੇ ਕੋਈ ਡਿੱਗੂਗਾ, ਬਚੂਗਾ ਤਾਂ ਮਤਲਬ ਹੈ ਨਾ ਮੇਰੇ ਮਨ ਨੂੰ ਸੰਤੁਸ਼ਟੀ ਹੋ ਵੀ ਕੋਈ ਤਾਂ ਬਚ ਗਿਆ, ਉਹਦੇ ਕੋਈ ਬਾਹਲਾ ਫਰਕ ਨਹੀਂ ਪੈਂਦਾ ਹੈਗਾ। ਲੋਕਾਂ ਨੂੰ ਇਹਦੇ ਵਾਸਤੇ ਜਾਗਰੂਕ ਹੋਣਾ ਚਾਹੀਦਾ ਸੀ। ਕਈ ਬੰਦੇ ਕਹਿੰਦੇ ਨੇ ਹੈ ਨਾ ਵੀ ਇਹ ਆਪਦੀ ਚੜ੍ਹਾਈ ਵਾਸਤੇ ਪਾਤੀ ਵੀਡੀਓ, ਵੀ ਫੇਮ ਲੈਣ ਦਾ। ਫੇਮ ਨਹੀਂ ਯਾਰ, ਅਸੀਂ ਆਪ ਡਿੱਗੇ ਹੋਏ ਹਾਂ ਟੋਏ 'ਚ। ਜੇ ਆਪ ਮੈਂ ਡਿੱਗਿਆ ਸੀ ਤਾਂ ਭਰ ਕੇ ਆਇਆ ਉਹਨੂੰ, ਕਿਉਂਕਿ ਜੇ ਮੈਂ ਕੋਈ ਹੋਰ ਨਾ ਡਿੱਗੇ, ਉਹਦੇ ਨਾਲ ਕਿਸੇ ਦੀ ਬੱਚਤ ਹੋ ਜੇ, ਇਹ ਗੱਲ ਹੁੰਦੀ ਹੈਗੀ। ਇਕੱਲੇ ਆਪਾਂ ਸਰਕਾਰਾਂ ਨੂੰ ਵੀ ਕੋਸ ਨਹੀਂ ਸਕਦੇ। ਜੇ ਆਪਾਂ ਇਕੱਲੀਆਂ ਸਰਕਾਰਾਂ ਨੂੰ ਕੋਸੀਏ ਫਿਰ ਕੀ ਕਰੂਗਾ? ਸਾਰੇ ਕੰਮ ਸਰਕਾਰਾਂ 'ਤੇ ਵੀ ਨਹੀਂ ਹੁੰਦੇ। ਜਿਵੇਂ ਮੰਨ ਲਓ ਹੁਣ ਕਈ ਐ, ਜਿਵੇਂ ਹੁਣ ਆਪਾਂ ਮੰਨ ਲਓ ਇੱਕ ਗਲੀ ਉੱਚੀ ਕਰਨੀ ਆ, ਜਿਹੜੀ ਉਹ ਗਲੀ ਹੁੰਦੀ ਆ, ਉਹ ਗਲੀ ਦੇ ਵਿੱਚ ਸਰਕਾਰ ਮਿੱਟੀ ਨੂੰ ਪੈਸੇ ਨਹੀਂ ਦਿੰਦੀ। ਸਰਕਾਰ ਕਦੇ ਵੀ ਤੁਹਾਨੂੰ ਮਿੱਟੀ ਨੂੰ ਪੈਸੇ ਨਹੀਂ ਦਿੰਦੀ। ਸ- ਸਰਕਾਰ ਤੁਹਾਨੂੰ ਅਤੇ ਸੀਮਿੰਟ ਨੂੰ ਪੈਸੇ ਦੇ ਦੂ, ਬਜਰੀ ਨੂੰ ਦੇ ਦੂਗੀ ਅਤੇ ਆਪਣੇ ਬਰੇਤੀ ਨੂੰ ਪੈਸੇ ਦੇ ਦੂ, ਲੇਬਰਾਂ ਨੂੰ ਪੈਸੇ ਦੇ ਦੂ। ਪਰ ਜਿਹੜੀ ਸਰਕਾਰ ਆ ਉਹ ਤੁਹਾਡੀ ਗਲੀ ਦੇ ਵਿੱਚ ਜਿਹੜੀ ਮਿੱਟੀ ਪੈਣੀ ਆ, ਗਲੀ ਉੱਚੀ ਚੱਕਣੀ ਆ, ਮਿੱਟੀ ਵਾਸਤੇ ਪੈਸੇ ਨਹੀਂ ਦਿੰਦੀ। ਉਹ ਮਿੱਟੀ ਮਿੱਟੀ ਤੁਹਾਨੂੰ ਆਪ ਪਾਉਣੀ ਪਊ ਤੁਹਾਡੇ ਆਪਦੇ ਗੇਟ ਮੂਹਰੇ। ਉਹ ਪੰਜ ਟਰਾਲੀਆਂ ਪੈਣ, ਉਹ ਦਸ ਪੈਣ, ਉਹ ਤੁਹਾਡੇ ਆਪਦੇ ਹੋਣਗੇ। ਰਲ ਮਿਲ ਕੇ ਜੇ ਸਾਰੇ ਪਾ ਲਓਗੇ, ਉਹ ਮਤਲਬ ਤੁਹਾਨੂੰ ਆਪ ਪਾਉਣੀ ਪੈਣੀ ਆ। ਇਹ ਸਰਕਾਰਾਂ ਦਾ ਆਪਾਂ ਨੂੰ ਸਾਥ ਦੇਣਾ ਪੈਣਾ, ਤਾਂ ਹੀ ਆਪਣਾ ਕੰਮ ਹੈ ਜਿਹੜਾ ਆਪਾਂ ਸੁਖੀ ਵਸਾਂਗੇ। ਤਾਂ ਆਪਣਾ ਪਾਣੀ ਪੂਣੀ ਆ ਜਿਹੜਾ, ਇਹਦਾ ਛੋਟੇ ਮਸਲੇ ਨੇ, ਜਿਹਦਾ ਆਪਾਂ ਰਲ ਮਿਲ ਕੇ ਕਰਾਂਗੇ ਫਿਰ ਛੇਤੀ ਹੱਲ ਹੋ ਜਾਂਦਾ ਇਹਦਾ। ਜੇ ਕਹੀਏ ਵੀ ਉਹ ਕਰੂਗਾ, ਅਸੀਂ ਅੱਜ ਉਹ ਬਣਾ ਤਾ ਉਹ ਕਰੂਗਾ, ਉਹ ਨਹੀਂ, ਆਪਾਂ ਸਾਰਿਆਂ ਨੇ ਰਲ ਮਿਲ ਕੇ ਹੀ ਆਪਾਂ ਨੂੰ ਕਰਨਾ ਪਊਗਾ। ਸਰਪੰਚ ਬਣਨ ਤੋਂ ਪਹਿਲਾਂ ਬਈ ਮੈਂ ਨਾ ਪਹਿਲਾਂ ਤਾਂ ਮੈਂ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਰਿਹਾ ਪੰਜ ਸਾਲ। ਫਿਰ ਜਦੋਂ ਮੈਨੂੰ ਪਤਾ ਲੱਗਿਆ ਵੀ ਉੱਧਰਲੇ ਪਾਸੇ ਇਨਕਮ ਹੈ ਨਹੀਂ, ਹੈ ਨਾ, ਆਪਾਂ ਆਪਣੇ ਪਰਿਵਾਰ ਦਾ ਗੁਜ਼ਾਰਾ ਵਧੀਆ ਨਹੀਂ ਹੋ ਸਕਦਾ, ਤਨਖਾਹਾਂ ਨਹੀਂ ਵਧੀਆ ਹੈਗੀਆਂ ਉੱਧਰ ਅਤੇ ਮਤਲਬ ਕਿ ਸਟਰਗਲ ਜ਼ਿਆਦਾ ਆ, ਅਤੇ ਫਿਰ ਮੈਂ ਉਸ ਨੌਕਰੀ ਨੂੰ ਅਸਤੀਫਾ ਦੇ ਤਾ ਵੀ ਆਪਾਂ ਇਹ ਕਰਨਾ ਹੀ ਹੈ ਨਹੀਂ। ਫਿਰ ਮੈਂ ਮਲਵਈ ਗਿੱਧਾ ਮਤਲਬ ਕਰਨ ਲੱਗ ਗਿਆ। ਮਲਵਈ ਗਿੱਧੇ 'ਚ ਮੈਨੂੰ ਇਨਕਮ ਵਧੀਆ ਹੋਈ ਅਤੇ ਲੋਕਾਂ ਦਾ ਪਿਆਰ ਬਹੁਤ ਮਿਲਿਆ। ਹਰ ਇੱਕ ਕਿਤੇ ਜਾਂਦੇ ਹਾਂ, ਲੋਕ ਪਿਆਰ ਬਹੁਤ ਕਰਦੇ ਨੇ। ਪੰਜਾਬ, ਹਰਿਆਣਾ, ਮਾਝਾ, ਦੁਆਬਾ, ਯੂਪੀ, ਐਮਪੀ, ਜੰਮੂ, ਜੈਪੁਰ, ਉੱਤਰਾਖੰਡ ਦੇ ਲੋਕ ਸਾਨੂੰ ਬਹੁਤ ਪਿਆਰ ਕਰਦੇ ਨੇ। ਸਾਡੇ ਪੰਜਾਬ ਦੇ ਲੋਕ ਵੀ ਬਹੁਤ ਪਿਆਰ ਕਰਦੇ ਨੇ, ਮਾਝੇ ਦੁਆਬੇ ਵਾਲੇ ਵੀਰ, ਮਾਲਵੇ ਵਾਲੇ ਵੀ ਕਰਦੇ ਆ। ਅਤੇ ਉਹ ਸਰਪੰਚ ਸਰਪੰਚ ਬਣਨ ਤੋਂ ਪਹਿਲਾਂ ਮੈਂ ਮਲਵਈ ਗਿੱਧੇ ਦਾ ਕੰਮ ਕਰਦਾ ਸੀ। ਲੋਕਾਂ ਨੇ ਚਲੋ ਲੋਕਾਂ ਨੇ ਦੇਖਿਆ ਵੀ ਹੈ ਨਾ, ਸਾਡੇ ਵਿਹਾਰ ਨੂੰ ਦੇਖ ਕੇ ਸਾਡੇ ਪਿੰਡ ਦੇ ਲੋਕਾਂ ਨੇ ਸਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਵੀ ਹਾਂ ਵੀ ਇਹ ਲੋਕਾਂ ਨੂੰ ਮਿਲਣ ਜੁਲਣ ਵਾਲੇ ਬੰਦੇ ਨੇ ਅਤੇ ਇਹ ਸਾਡੇ ਕੰਮ ਕਰਾ ਸਕਦੇ ਨੇ, ਤਾਂ ਉਹਨਾਂ ਨੇ ਸਾਨੂੰ ਸਰਪੰਚੀ ਲਈ ਚੁਣਿਆ, ਹੈ ਨਾ। ਅਤੇ ਹੁਣ ਆਪਾਂ ਨੇ ਸਰਪੰਚੀ ਦੇ ਨਾਲ ਨਾਲ ਮਲਵਈ ਗਿੱਧਾ ਵੀ ਕਰਨਾ, ਕੰਮ ਵੀ ਜ਼ਰੂਰੀ ਆ, ਕਿਉਂਕਿ ਜੇ ਇੱਕ ਪਰਿਵਾਰ ਨੂੰ ਪਾਲਣ ਵਾਸਤੇ ਸਾਨੂੰ ਕੰਮ ਤਾਂ ਕਰਨਾ ਹੀ ਪੈਣਾ, ਹੈ ਨਾ, ਰੋਟੀ ਆ ਨਾ, ਸਰਪੰਚੀ ਵੀ ਕਰਨੀ ਪੈਣੀ ਆ। ਸਰਪੰਚੀ ਦਾ ਇਹ ਨਹੀਂ ਹੁੰਦਾ ਵੀ ਅਸੀਂ ਸਰਪੰਚ ਬਣ ਗਏ, ਕੋਈ ਮਹਾਨ ਬਣ ਗਏ। ਸਰਪੰਚੀ ਇੱਕ ਸੇਵਾ, ਜੇ ਸੋਚਿਆ ਜਾਵੇ ਇੱਕ ਸੇਵਾ। ਜਿਹੜਾ ਮਲਵਈ ਗਿੱਧੇ ਦਾ ਕੰਮ ਆ ਸਾਡਾ, ਸਰਦਾਰ ਮਲਵਈ ਗਿੱਧਾ ਗਰੁੱਪ ਸੰਗਰੂਰ, ਉਹ ਸਾਡਾ ਇੱਕ ਬਿਜ਼ਨਸ ਆ, ਅਸੀਂ ਉਹਨੂੰ ਵੀ ਨਾਲ ਨਾਲ ਕਰਨਾ। ਸਰਪੰਚੀ ਦੀ ਜਿਹੜੀ ਸੇਵਾ ਲੋਕਾਂ ਨੇ ਦਿੱਤੀ ਆ, ਅਸੀਂ ਉਹਨੂੰ ਵੀ ਨਾਲ ਨਾਲ ਹੀ ਕਰਨਾ। ਅਤੇ ਇਹ ਗੱਲ ਨਹੀਂ ਕਿ ਵੀ ਇਕੱਲੇ ਅਸੀਂ ਪੈਸੇ ਹੀ ਕਮਾਉਂਦੇ ਹਾਂ। ਜਿਵੇਂ ਗੀ ਗਰੀਬ ਪਰਿਵਾਰਾਂ ਦੀਆਂ ਕੁੜੀਆਂ ਨੇ, ਅਸੀਂ ਉਹਨਾਂ ਦੀ ਫਾਈਨੈਂਸ਼ੀਅਲੀ ਤੌਰ 'ਤੇ ਮਦਦ ਕਰ ਦਿੰਦੇ ਹਾਂ, ਸਾਡਾ ਗਰੁੱਪ ਕਰ ਦਿੰਦਾ। ਜਿਵੇਂ ਕਿਸੇ ਨੂੰ ਕੂਲਰ ਦਵਾ ਤਾ, ਕਿਸੇ ਨੂੰ ਫਰਿੱਜ ਦਵਾ ਤਾ। ਜਿਵੇਂ ਨਾਲ ਦੇ ਮੁੰਡੇ ਨੇ, ਮੰਨ ਲਓ ਜਿਹੜੇ ਬੰਦੇ ਹੁਣ ਨਾਲ ਦੇ ਖੜ੍ਹੇ ਨੇ, ਪੰਜ ਪੰਜ ਛੇ ਸਾਲਾਂ ਤੋਂ ਮੇਰੇ ਨਾਲ ਖੜ੍ਹੇ ਨੇ, ਉਹਨਾਂ ਦਾ ਵੀ ਧਿਆਨ ਰੱਖਣਾ ਪੈਂਦਾ। ਕਿਸੇ ਦੀ ਕਿਵੇਂ ਮਦਦ ਕਰਨੀ ਆ, ਕਿਸੇ ਦੀ ਫਾਈਨੈਂਸ਼ੀਅਲੀ ਤੌਰ 'ਤੇ ਕਿਵੇਂ ਮਦਦ ਕਰਨੀ ਆ, ਉਹਨਾਂ ਨੂੰ ਅੱਪ ਵੀ ਰੱਖਣਾ। ਨਿਰਾ ਪੂਰਾ ਆਪਦਾ ਢਿੱਡ ਨਹੀਂ ਭਰਨਾ, ਨਾਲ ਉਹਨਾਂ ਨੂੰ ਵੀ ਨਾਲ ਰੱਖਣਾ ਗਾ, ਨਾਲ ਜੋੜ ਕੇ ਰੱਖਣਾ ਪੈਂਦਾ ਗਾ। ਇਹ ਜੇ ਹੁਣ ਆਪਾਂ ਤੁਸੀਂ ਜੇ ਮੰਨ ਲਓ ਤੁਸੀਂ ਵੱਡੇ ਹੁੰਦੇ ਹੋ, ਤਾਂ ਜਿਹੜੇ ਤੁਹਾਡੇ ਨਾਲ ਤੁਹਾਡੇ ਤੁਰ ਰਹੇ ਨੇ ਉਹ ਵੱਡੇ ਹੋਣਗੇ, ਤਾਂ ਤੁਸੀਂ ਨਾ ਵੱਡੇ ਜ਼ਿਆਦਾ ਵੱਡੇ ਹੋ ਜਾਓਗੇ।
ਜਿਹੜੇ ਤੁਹਾਡੇ ਨਾਲ ਨੇ ਉਹਨਾਂ ਨੂੰ ਨਾਲ ਹੀ ਰੱਖਿਆ ਜਾਵੇ ਤਾਂ ਬਾਹਲਾ ਵਧੀਆ ਹੁੰਦਾ, ਕਿਉਂਕਿ ਜਿਹੜੇ ਗਰੁੱਪ ਹੁੰਦਾ ਗਰੁੱਪ ਹੀ ਹੁੰਦਾ, ਚਾਹੇ ਦੀ ਉਹ ਸਰਪੰਚੀ ਦੇ ਵਿੱਚ ਲਾ ਲਓ, ਚਾਹੇ ਦੀ ਉਹ ਮੇਰੇ ਮਲਵਈ ਗਿੱਧੇ 'ਚ ਲਾ ਲਓ। ਜਿਹੜੇ ਹੁਣ ਮੇਰੇ ਨਾਲ ਮੁੰਡੇ ਜੁੜੇ ਹੋਏ ਨੇ, ਘੱਟੋ ਘੱਟ ਉਹ ਛੇ ਸੱਤ ਸਾਲ ਤੋਂ ਜੁੜੇ ਹੋਏ ਨੇ, ਪੰਦਰਾਂ ਸਤਾਰਾਂ ਬੰਦੇ ਹੈਗੇ ਹਾਂ ਅਸੀਂ। ਅਸੀਂ ਉਹਨਾਂ ਨੂੰ ਨਾਲ ਰੱਖਿਆ ਹੋਇਆ, ਭਾਈਆਂ ਵਾਂਗੂ ਨਾਲ ਰੱਖਿਆ ਹੋਇਆ, ਦੁੱਖ ਸੁੱਖ ਦੇ ਵਿੱਚ ਸਾਰਿਆਂ ਨੂੰ ਅਸੀਂ ਇਕੱਠੇ ਰਹਿੰਦੇ ਹਾਂ, ਹੈ ਨਾ। ਫਾਈਨੈਂਸ਼ੀਅਲੀ ਤੌਰ 'ਤੇ ਵੀ ਅਸੀਂ ਇਕੱਠੇ ਰਹਿੰਦੇ ਹਾਂ ਇੱਕ ਦੂਜੇ ਦੇ ਨਾਲ। ਇਹੀ ਕੰਮ ਹੋਣਾ ਮੇਰਾ ਵੀ ਜੇ ਆਪਾਂ ਸਰਪੰਚੀ ਦੇ ਵਿੱਚ ਵੀ ਇਹੀ ਕੀਤਾ ਜਾਵੇ, ਸਾਰਾ ਗੁ- ਸਾਰੇ ਪਰ ਸਾਰੇ ਪਿੰਡ ਦਾ ਗਰੁੱਪ ਬਣਾ ਕੇ ਹੀ ਕੰਮ ਕੀਤਾ ਜਾਵੇ। ਕਿੱਥੇ ਕੋਈ ਔਂਕੜ ਆਉਂਦੀ ਆ, ਉਹਨੂੰ ਅਸੀਂ ਰਲ ਮਿਲ ਕੇ ਥੋੜ੍ਹਾ ਥੋੜ੍ਹਾ ਕਰਕੇ ਕਰਨਾ ਚਾਹੁੰਦੇ ਹਾਂ। ਮੈਂ ਸਾਡੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਬਾਈ, ਇਕੱਲੇ ਸਰਕਾਰਾਂ 'ਤੇ ਡਿਪੈਂਡ ਨਾ ਰਹੋ, ਤੁਸੀਂ ਆਪਦਾ ਬਿਜ਼ਨਸ ਆਪ ਕਰੋ। ਕਿਉਂਕਿ ਮੈਂ ਹੁਣ ਨੌਕਰੀ ਛੱਡ ਕੇ ਮਲਵਈ ਗਿੱਧਾ ਪਾਇਆ, ਲੋਕ ਕਹਿੰਦੇ ਨੇ ਕਿ ਕੀ ਕੰਮ ਹੈ ਜੀ, ਇਹ ਕੀ ਕੰਮ ਆ। ਕੰਮ ਬਹੁਤ ਵਧੀਆ ਵੀਰੇ, ਪਰ ਐਂ ਵੀ ਥੋੜ੍ਹਾ ਜਿਹਾ ਆਪਦੇ ਆਪ ਨੂੰ ਸਟਰਗਲ ਬਾਹਲਾ ਕਰਨਾ ਪੈਂਦਾ। ਸਵੇਰੇ ਦੋ ਤਿੰਨ ਵਜੇ ਉੱਠਣਾ ਪੈਂਦਾ, ਰਾਤ ਨੂੰ ਫੇਰ ਦੋ ਵੱਜ ਜਾਂਦੇ ਨੇ ਆਉਂਦਿਆਂ ਨੂੰ, ਸਵੇਰੇ ਫੇਰ ਜਾਣਾ ਹੁੰਦਾ। ਸਟਰਗਲ ਬਹੁਤ ਜ਼ਿਆਦਾ, ਅੱਖਾਂ ਪੱਕ ਜਾਂਦੀਆਂ ਨੇ, ਗੱਡੀ 'ਚ ਬੈਠਿਆਂ ਦੇ ਗੋਡੇ ਦੁਖਣ ਲੱਗ ਜਾਂਦੇ ਨੇ, ਹੈ ਨਾ। ਮਤਲਬ ਇਹ ਨਹੀਂ, ਮਤਲਬ ਹੁਣ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਬਈਏ ਆ ਗਏ, ਬਈਏ ਆ ਗਏ, ਬਈਏ ਆ ਗਏ ਯਾਰ। ਲੌਂਗੋਵਾਲ ਦੇ ਵਿੱਚ ਲੌਂਗੋਵਾਲ ਦੇ ਵਿੱਚ ਮੈਨੂੰ ਐਂ ਲੱਗਦਾ ਦੋ ਬੰਦਿਆਂ ਦੀ ਰੇਹੜੀਆਂ ਪੰਜਾਬੀਆਂ ਦੀਆਂ ਹੋਣੀਆਂ, ਬਾਕੀ ਅਠਾਨਵੇਂ ਪਰਸੈਂਟ ਰੇਹੜੀਆਂ ਬਈਆਂ ਦੀਆਂ ਨੇ। ਹੁਣ ਬਈਆਂ ਕੋਈ ਕੇਲੇ ਕੇਲਿਆਂ ਦੀ ਰੇਹੜੀ ਲਾਈ ਬੈਠਾ, ਕੋਈ ਮਸ਼ਰੂਮ ਦੀ ਰੇਹੜੀ ਲਾਈ ਬੈਠਾ, ਕੋਈ ਗੋਲ ਗੱਪਿਆਂ ਦੀ ਰੇਹੜੀ ਲਾਈ ਬੈਠਾ, ਕੋਈ ਕਾਸੇ ਦੀ ਰੇਹੜੀ ਲਾਈ ਬੈਠਾ, ਕੋਈ ਕੁਲਚਿਆਂ ਦੀ ਰੇਹੜੀ ਲਾਈ ਬੈਠਾ, ਕੋਈ ਬੰਦਾ ਮੂੰਗਫਲੀ ਧਰੀ ਬੈਠਾ। ਸਾਡੇ ਬੰਦੇ ਤਾਂ ਕੰਮ ਹੀ ਨਹੀਂ ਕਰਦੇ ਯਾਰ। ਫਿਰ ਉਹ ਕਹਿੰਦੇ ਨੇ ਵੀ ਕੰਮ ਸਾਨੂੰ ਭਈਏ ਨਹੀਂ ਕਰਨ ਦਿੰਦੇ। ਬਈ ਕੰਮ ਅਸੀਂ ਆਪ ਨਹੀਂ ਕਰਦੇ ਹੈਗੇ, ਜਿਹੜੀ ਮੇਨ ਗੱਲ ਆ, ਕਿਉਂਕਿ ਸਾਨੂੰ ਕੰਮ ਕਰਨਾ ਪੈਣਾ। ਜੇ ਹੁਣ ਆਪਾਂ ਕਹੀਏ ਆਪਾਂ ਅਸੀਂ ਕੰਮ ਨਹੀਂ ਕਰਨਾ, ਹੈ ਨਾ, ਕੰਮ ਤਾਂ ਕਰਨਾ ਹੀ ਪਊਗਾ। ਜੇ ਹੁਣ ਅੱਜ ਕੰਮ ਇੱਕ ਦਿਨ ਕੰਮ ਕਰਕੇ ਆਪਾਂ ਛੱਡ ਦਿੰਦੇ ਹਾਂ, ਮੰਨ ਲਓ ਅੱਜ ਅੱਜ ਆਪਾਂ ਨੂੰ ਘਾਟਾ ਪੈ ਗਿਆ, ਜੇ ਘਾਟਾ ਪੈ ਗਿਆ ਤਾਂ ਆਪਾਂ ਕੰਮ ਹੀ ਬੰਦ ਕਰ ਦਿੰਦੇ ਹਾਂ। ਉਹ ਘਾਟੇ ਵਾਧੇ ਜ਼ਿੰਦਗੀ ਦੇ ਨਾਲ ਹੀ ਹੁੰਦੇ ਨੇ ਬੰਦੇ ਦੇ, ਤਾਂ ਆਪਾਂ ਨੂੰ ਥੋੜ੍ਹਾ ਜਿਹਾ ਸਬਰ ਵੀ ਰੱਖਣਾ ਪੈਂਦਾ। ਜਦੋਂ ਤੁਸੀਂ ਸਬਰ ਰੱਖੋਗੇ ਤਾਂ ਤੁਸੀਂ ਪਾਸ ਹੋ ਜਾਓਗੇ। ਸਾਡੇ ਬੰਦੇ ਕੰਮ ਹੀ ਨਹੀਂ ਕਰਦੇ ਹੈਗੇ, ਬਾਈ ਉਹ ਤਾਂ ਕੰਮ ਵਧੀਆ ਨਹੀਂ, ਬਾਈ ਉਹ ਕੰਮ ਨਹੀਂ ਵਧੀਆ। ਕੰਮ ਤਾਂ ਇੱਕ ਗੱਲ ਹੋਰ ਆ ਬਾਈ, ਸਾਡੇ ਲੋਕ ਪਤਾ ਕੀ ਕਰਦੇ ਆ, ਹੈ ਨਾ, ਮੰਨ ਲਓ ਇੱਥੇ ਕੰਮ ਨਹੀਂ ਕਰਦੇ, ਮੰਨ ਲਓ ਕੰਮ ਨਹੀਂ ਕਰਦੇ। ਜੇ ਹੁਣ ਕਈ ਵਾਰੀ ਮੈਂ ਕਹਿ ਦੇਣਾ ਮੁੰਡਿਆਂ ਨੂੰ ਵੀ ਆ ਜਾ ਮੇਰੇ ਨਾਲ ਵਗ ਚਲੋ, ਨਾ ਯਾਰ ਕਹਿੰਦਾ ਤੇਰੇ ਨਾਲ ਤਾਂ ਬਾਹਲਾ ਔਖਾ। ਮੇਰੇ ਨਾਲ ਤਾਂ ਔਖਾ ਹੁਣ ਤਾਂ ਹੈਗਾ ਹੀ ਹੈਗਾ, ਕਿਉਂਕਿ ਜਦੋਂ ਮੈਂ ਸਵੇਰੇ ਚਾਰ ਵਜੇ ਉਠਾ ਲੈਣਾ, ਰਾਤ ਨੂੰ ਮੈਂ ਛੱਡਣਾ ਉਹਨਾਂ ਨੂੰ ਬਾਰਾਂ ਇੱਕ ਵਜੇ ਆ। ਕਿਉਂਕਿ ਫਿਰ ਜੇ ਮੰਨ ਲਓ ਤੁਸੀਂ ਕਮਾਈ ਕਰਨੀ ਆ, ਫਿਰ ਤੁਹਾਨੂੰ ਨੀਂਦਾਂ ਵੀ ਤਿਆਗਣੀਆਂ ਪੈਣਗੀਆਂ। ਹੁਣ ਬਈਏ ਨੇ ਬਾਈ, ਬਈਏ ਹੁਣ ਤੁਸੀਂ ਕਹੋਗੇ ਬਈਆਂ ਦੀ ਤਾਰੀਫ ਕਰੀ ਜਾਂਦਾ, ਮੈਂ ਬਈਆਂ ਦੀ ਤਾਰੀਫ ਨਹੀਂ ਕਰਦਾ, ਉਹ ਜੋ ਹੈਗੇ ਨੇ ਉਹਨਾਂ ਦੀ ਉਹੀ ਗੱਲ ਕਰ ਰਿਹਾ। ਮੰਨ ਲਓ ਉਹ ਡਿਊਟੀ ਪੱਕੀ ਦਿੰਦੇ ਨੇ, ਹੈ ਨਾ, ਸਬਜ਼ੀ ਵੇਚਦੇ ਨੇ, ਉਹ ਖੜ੍ਹਦੇ ਨੇ। ਸਾਡੇ ਲੋਕ ਤਾਂ ਖੜ੍ਹਦੇ ਹੈ ਹੀ ਨਹੀਂ, ਇਹ ਬਹੁਤ ਵੱਡੀ ਪ੍ਰੋਬਲਮ ਆ। ਜਿਵੇਂ ਮੰਨ ਲਓ ਮੰਨ ਲਓ ਹੁਣ ਇੱਥੇ ਆਪਾਂ ਨੇ ਉਰੇ ਬਈਏ ਹੋਟਲਾਂ 'ਤੇ ਕੰਮ ਕਰਦੇ ਨੇ, ਉਹ ਬਿਹਾਰ 'ਚੋਂ ਆ ਕੇ, ਯੂਪੀ 'ਚੋਂ ਆ ਕੇ ਉਰੇ ਹੋਟਲਾਂ 'ਤੇ ਕੰਮ ਕਰਦੇ ਨੇ, ਕੋਈ ਛੋਲੇ ਭਟੂਰੇ ਲਾ ਕੇ ਵੀ ਕਾਮਯਾਬ ਹੋ ਗਏ। ਅਤੇ ਸਾਡੇ ਲੋਕ ਬਾਹਰੇ ਜਾ ਕੇ ਬਰਗਰ ਵੇਚਦੇ ਨੇ।
ਸੋਲਾਂ ਸੋਲਾਂ ਤੀਹ ਤੀਹ ਕਿੱਲੇ ਵਾਲੇ ਬੰਦੇ ਬਾਹਰ ਜਾ ਕੇ ਬਰਗਰ ਵੇਚਦੇ ਨੇ ਬਈ, ਮੈਂ ਦੇਖਿਆ। ਹੁਣ ਇੱਕ ਗੱਲ ਆ ਬਾਈ, ਜਿਵੇਂ ਹੁਣ ਆਪਾਂ ਨੇ ਬਿਜ਼ਨਸ ਸਟਾਰਟ ਕਰਨਾ, ਅੱਡੀਆਂ ਚੱਕ ਕੇ ਫਾਹਾ ਨਹੀਂ ਲੈਣਾ ਚਾਹੀਦਾ। ਜੇ ਮੰਨ ਲਓ ਆਪਾਂ ਅੱਡੀਆਂ ਚੱਕ ਕੇ ਫਾਹਾ ਲੈ ਗਏ ਤਾਂ ਫਿਰ ਆਪਾਂ ਫੇਲ ਹੀ ਹੋਵਾਂਗੇ, ਹੈ ਨਾ। ਜਿਵੇਂ ਮੰਨ ਲਓ ਹੁਣ ਆਪਾਂ ਨੇ ਮੰਨ ਲਓ ਕਿਸੇ ਨੇ ਵੀ ਦੁਕਾਨ ਸ਼ੁਰੂ ਕਰਨੀ ਹੈ, ਪਹਿਲਾਂ ਆਪਾਂ ਦੁਕਾਨ ਰੈਂਟ 'ਤੇ ਲਵਾਂਗੇ, ਦੁਕਾਨ ਰੈਂਟ 'ਤੇ ਲਈ, ਫਿਰ ਉਹਦੇ ਵਾਸਤੇ ਆਪਾਂ ਨੂੰ ਸਮਾਨ ਵੀ ਚਾਹੀਦਾ, ਸਮਾਨ ਵੀ ਚਾਹੀਦਾ, ਫਿਰ ਉਹ ਕੰਮ ਚੱਲੇ ਨਾ ਚੱਲੇ ਉਹ ਬਾਅਦ ਦੀਆਂ ਗੱਲਾਂ ਨੇ, ਹੈ ਨਾ। ਹੁਣ ਕਈ ਦੁਕਾਨਾਂ ਮੈਂ ਦੇਖੀਆਂ ਨੇ ਲੌਂਗੋਵਾਲ ਦੇ ਵਿੱਚ, ਤਾਂ ਹੀ ਉਹ ਫੇਲ ਹੋ ਗਈਆਂ ਵੀ ਉਹ ਪਹਿਲਾਂ ਪੈਸੇ ਜ਼ਿਆਦਾ ਲਾਤੇ, ਕਮਾਈ ਹੋਈ ਨਹੀਂ। ਹੁਣ ਜਿਹੜੇ ਭਈਏ ਕੀ ਕਰਦੇ ਨੇ, ਇਹ ਜ਼ੀਰੋ ਤੋਂ ਸਟਾਰਟ ਕਰਦੇ ਨੇ। ਜ਼ੀਰੋ ਤੋਂ ਸਟਾਰਟ ਕਰ ਲਿਆ ਅਤੇ ਛੋਟੀ ਜਿਹੀ ਰੇਹੜੀ ਲਾ ਲਈ, ਹੌਲੀ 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 ਇਹ ਦੁਕਾਨ ਰੈਂਟ ਕਿਰਾਏ 'ਤੇ ਲੈਣਗੇ, ਫਿਰ ਇਹ ਆਪਦੀ ਦੁਕਾਨ ਲੈਣਗੇ, ਫਿਰ ਇਹ ਆਪਦਾ ਮਤਲਬ ਕਿ ਘਰ ਬਾਰੇ ਸੋਚਣਗੇ। ਆਪਾਂ ਪਹਿਲਾਂ ਹੀ ਜਦੋਂ ਪੈਸਾ ਬਾਹਲਾ ਲਾਤਾ, ਤੀਹ ਚਾਲੀ ਲੱਖ ਰੁਪਈਆ ਲਾਤਾ, ਉਹ ਤਾਂ ਫਿਰ ਡੁੱਬਣ ਵਾਲਾ ਕੰਮ ਤਾਂ ਹੈਗੀ ਆ ਨਾ। ਆਪਾਂ ਜਿਵੇਂ ਕਹਿ ਦਈਏ ਆਪਾਂ ਵੀ ਕੁਰਸੀ 'ਤੇ ਬਹਿ ਕੇ ਕਰਨ ਵਾਲਾ ਕੰਮ ਆਪਾਂ ਕਰਦੇ ਹਾਂ ਵੀ ਵੀ ਕੁਰਸੀ 'ਤੇ ਬਹਿ ਕੇ ਹੋ ਜੇ। ਪਹਿਲਾਂ ਆਪਦੇ ਹੱਥ ਹਿਲਾਉਣੇ ਪੈਂਦੇ ਨੇ, ਫਿਰ ਕਿਤੇ ਜਾ ਕੇ ਕੁਛ ਬਣਦਾ। ਸਾਡੇ ਲੋਕ ਕਰਨਾ ਹੀ ਨਹੀਂ ਚਾਹੁੰਦੇ, ਗੱਲ ਇਹ ਵੀ ਆ। ਹੁਣ ਤੁਹਾਨੂੰ ਦੱਸਦਾ ਵੀ ਮੈਂ ਮਲਵਈ ਗਿੱਧੇ ਦੇ ਵਿੱਚ ਕਿਵੇਂ ਆਇਆ ਅਤੇ ਕੀ ਕਾਰਨ ਹੋਇਆ ਸੀ। ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੇਰੀ ਆਹ ਬਾਂਹ ਟੁੱਟ ਗਈ ਸੀ। ਇੱਧਰ ਮੰਡੇਰਾਂ ਰਸਤੇ 'ਤੇ ਆਉਂਦੇ, ਉਦੋਂ ਖਾਲ ਖੂਲ ਬਣਦੇ ਹੁੰਦੇ ਸੀ ਅਤੇ ਉਹ ਮੂਹਰੇ ਬਰੇਤੀ ਪਈ ਸੀ, ਮੋਟਰਸਾਈਕਲ ਹੈਗਾ ਤੀ ਸੱਤਰ ਅੱਸੀ ਦੀ ਸਪੀਡ 'ਤੇ, ਰਾਤ ਨੂੰ ਮੂਹਰੋਂ ਲਾਈਟਾਂ ਪੈ ਗਈਆਂ, ਲਾਈਟਾਂ ਪੈਣ ਕਰਕੇ ਮੇਰਾ ਮੋਟਰਸਾਈਕਲ ਉਹ ਬਰੇਤੀ ਦੇ ਉੱਪਰ ਚੜ੍ਹ ਗਿਆ ਅਤੇ ਉਹ ਤੋਂ ਬਾਅਦ ਮੇਰੀ ਆਹ ਟੁੱਟ ਗਈ ਬਾਂਹ। ਉਸੇ ਦਿਨ ਹੀ ਮੇਰੀ ਬਾਂਹ ਟੁੱਟ ਗਈ, ਉਸੇ ਦਿਨ ਮੇਰਾ ਮੇਰਾ ਵੀਜ਼ਾ ਆਇਆ ਸੀ, ਸ਼ੈਨਗਨ ਵੀਜ਼ਾ ਹੁੰਦਾ ਇੱਕ, ਢਾਡੀ ਮਹਿੰਦਰ ਸਿੰਘ ਸਿਵੀਆ ਜੀ ਮੇਰੇ ਉਸਤਾਦ ਜੀ ਸੀ ਅਤੇ ਉਹਨਾਂ ਨਾਲ ਮੇਰਾ ਵੀਜ਼ਾ ਆ ਗਿਆ ਸੀ। ਉਸੇ ਦਿਨ ਹੀ ਮੇਰੀ ਬਾਂਹ ਟੁੱਟ ਗਈ, ਉਸੇ ਦਿਨ ਹੀ ਮੇਰਾ ਵੀਜ਼ਾ ਆ ਗਿਆ ਅਤੇ ਉਦੋਂ ਪੰਜ ਸੱਤ ਦਸ ਕੁ ਦਿਨਾਂ ਬਾਅਦ ਅਸੀਂ ਜਾਣਾ ਸੀ। ਅਤੇ ਚਲੋ ਫਿਰ ਉਹੀ ਪਰਮਾਤਮਾ ਨੇ ਜਿੱਥੇ ਰੱਖਣਾ ਕਹਿੰਦਾ ਉੱਥੇ ਰਹਿਣਾ ਪੈਂਦਾ, ਹੈ ਨਾ। ਮੇਰੇ ਮੇਰੇ ਕਰਮਾਂ 'ਚ ਬਾਹਰਲੀਆਂ ਰੋਟੀਆਂ ਨਹੀਂ ਹੈਗੀਆਂ ਸੀ, ਇਹੀ ਕਹਿ ਸਕਦੇ ਆਪਾਂ, ਦਾਣਾ ਪਾਣੀ ਹੈ ਨਹੀਂ ਸੀ। ਸ਼ੈਨਗਨ ਵੀਜ਼ੇ ਦੇ ਵਿੱਚ ਕਈ ਮੁਲਕਾਂ 'ਚ ਆਪਾਂ ਜਾ ਸਕਦੇ ਹਾਂ, ਜਿਵੇਂ ਫਰਾਂਸ, ਇਟਲੀ ਜਾਂ ਕਈ ਯੂਰਪ ਦੇ ਦੇਸ਼ ਆਪਾਂ ਘੁੰਮ ਸਕਦੇ ਹਾਂ, ਪਰ ਮੇਰੇ ਕਰਮਾਂ 'ਚ ਹੈ ਨਹੀਂ। ਪਰ ਮੇਰੇ ਕਰਮਾਂ ਦੇ ਵਿੱਚ ਮਲਵਈ ਗਿੱਧਾ ਸੀ। ਫਿਰ ਮੈਂ ਮੈਨੂੰ ਇੱਕ ਆਪਣੇ ਬੱਗਾ ਉਸਤਾਦ ਜੀ ਨੇ ਭਿੱਖੀ ਤੋਂ ਢੋਲੀ, ਅਤੇ ਉਹਨਾਂ ਦਾ ਫੋਨ ਆਇਆ। ਮੇਰੀ ਮੇਰੇ ਨਾਲ ਦੇ ਤਾਂ ਬਾਹਰ ਚਲੇ ਗਏ, ਦਸ ਦਿਨਾਂ ਬਾਅਦ ਜਾਣਾ ਸੀ, ਮੇਰੇ ਪਲਸਤਰ ਲੱਗਿਆ ਸੀ, ਉਹ ਤੋਂ ਬਾਅਦ ਸੀਜ਼ਨ ਸਟਾਰਟ ਹੋਣਾ ਸੀ ਮਲਵਈ ਗਿੱਧੇ ਦਾ। ਫਿਰ ਮੈਨੂੰ ਬੱਗੇ ਉਸਤਾਦ ਜੀ ਦਾ ਫੋਨ ਆਇਆ, ਮੈਂ ਉੱਧਰ ਲੱਗ ਗਿਆ। ਹੌਲੀ ਹੌਲੀ ਮੈਂ ਉਹਨਾਂ ਤੋਂ ਸਿੱਖਿਆ, ਥੋੜ੍ਹਾ ਥੋੜ੍ਹਾ ਸਿੱਖ ਕੇ ਅਤੇ ਅੱਜ ਸਾਡਾ ਸਰਦਾਰ ਮਲਵਈ ਗਿੱਧਾ ਗਰੁੱਪ ਬਣ ਗਿਆ। ਮਲਵਈ ਗਿੱਧੇ ਗਰੁੱਪ ਦੇ ਹੀ ਬਦੌਲਤ ਮੈਂ ਸਰਪੰਚ ਬਣਿਆ ਬਾਈ ਜੀ। ਲੋਕਾਂ ਨਾਲ ਬੋਲਣਾ ਸਿੱਖਿਆ, ਲੋਕਾਂ ਨਾਲ ਰਹਿਣਾ ਬਹਿਣਾ ਸਿੱਖਿਆ, ਲੋਕਾਂ ਨਾਲ ਵਿਚਰਨਾ ਸਿੱਖਿਆ, ਤਾਂ ਮੈਂ ਸਰਪੰਚ ਬਣਿਆ। ਮੇਰੀ ਬਾਂਹ ਟੁੱਟਣ ਦੇ ਨਾਲ ਮੇਰਾ ਬਹੁਤ ਕੁਛ ਬਦਲ ਗਿਆ।
ਜੇ ਸ਼ਾਇਦ ਮੇਰੀ ਬਾਂਹ ਨਾ ਟੁੱਟਦੀ, ਮੈਂ ਇਕੱਲਾ ਇੱਕ ਢਾਡੀ ਜਥੇ ਦੇ ਵਿੱਚ ਇੱਕ ਸਰੰਗੀ ਵਾਲਾ ਰਹਿ ਸਕਦਾ ਸੀ, ਹੈ ਨਾ। ਅਤੇ ਮੈਂ ਜੇ ਸਰਪੰਚ ਬਣਿਆ ਤਾਂ ਮਲਵਈ ਗਿੱਧੇ ਦੇ ਬਦੌਲਤ ਹੀ ਬਣਿਆ। ਲੋਕਾਂ ਨੇ ਮੈਨੂੰ ਸਤਿਕਾਰ ਦਿੱਤਾ, ਲੋਕਾਂ ਦੇ ਵਿੱਚ ਆਪਾਂ ਨੇ ਵਿਚਰਨਾ ਸਿੱਖਿਆ, ਮਲਵਈ ਗਿੱਧੇ ਨਾਲ ਬਹੁਤ ਕੁਝ ਸਿੱਖਿਆ। ਜੇ ਤੁਸੀਂ ਮਲਵਈ ਗਿੱਧੇ ਜਾਂਦੇ ਹੋ ਨਾ, ਇੱਕ ਆਮ ਚਾਦਰੇ ਜੇ ਪਾ ਕੇ ਤੁਰਨ ਵਾਲਾ ਕੰਮ ਨਹੀਂ ਹੈਗਾ। ਇਹਦੇ ਵਿੱਚ ਲੋਕ ਤੁਹਾਡੀਆਂ ਦੋ ਅੱਖਾਂ ਹਜ਼ਾਰ ਲੋਕਾਂ ਨੂੰ ਦੇਖਦੀਆਂ ਨੇ, ਹਜ਼ਾਰਾਂ ਲੋਕਾਂ ਦੀਆਂ ਅੱਖਾਂ ਤੁਹਾਨੂੰ ਦੇਖਦੀਆਂ ਨੇ। ਉਹ ਤੁਹਾਨੂੰ ਚੈੱਕ ਕਰਦੇ ਨੇ, ਲੋਕ ਤੁਹਾਨੂੰ ਜੱਜ ਕਰਦੇ ਨੇ। ਉਹਨਾਂ ਲੋਕਾਂ ਦੇ ਬਦੌਲਤ ਹੀ ਅਸੀਂ ਅੱਜ ਸਰਪੰਚ ਬਣਿਆ ਬਾਈ ਮੈਂ। ਇਕੱਲਾ ਪੈਸਾ ਜ਼ਰੂਰੀ ਨਹੀਂ ਹੈਗਾ ਜ਼ਿੰਦਗੀ 'ਚ, ਜ਼ਿੰਦਗੀ ਦੇ ਵਿੱਚ ਸਕੂਨ ਜ਼ਰੂਰੀ ਆ। ਸਕੂਨ ਤਾਂ ਆਊਗਾ ਜੇ ਮੰਨ ਲਓ ਤੁਹਾਡੇ ਨਾਲ ਕੋਈ ਬੰਦਾ ਬੈਠਾ, ਮੰਨ ਲਓ ਤੁਹਾਡੇ ਨਾਲ ਬੰਦਾ ਰਹਿੰਦਾ, ਜੇ ਬੰਦਾ ਉਹ ਦੁਖੀ ਆ, ਤੁਸੀਂ ਸੁਖੀ ਹੋ, ਹੈ ਨਾ, ਅਤੇ ਫਿਰ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਸੁਖੀ ਰਹਿ ਸਕਦੇ ਹੋ, ਤੁਹਾਨੂੰ ਸਕੂਨ ਮਿਲੂਗਾ। ਹੁਣ ਮੰਨ ਲਓ ਮੈਂ ਆਪਦੀ ਗੱਲ ਕਰਦਾ, ਮੈਂ ਵਧੀਆ ਬੂਟ ਪਾ ਰੱਖੇ ਨੇ, ਹੈ ਨਾ, ਮੇਰਾ ਦੋਸਤ ਆ ਜਾਂ ਮੇਰੇ ਨਾਲ ਕੰਮ ਕਰਦਾ ਕੋਈ ਵੀ ਮੁੰਡਾ, ਚਾਹੇ ਦੀ ਛੋਟਾ ਭਾਈ ਆ ਚਾਹੇ ਦੀ ਵੱਡਾ ਭਾਈ ਆ, ਅਤੇ ਜੇ ਹੁਣ ਉਹਦੇ ਬੂਟ ਨਹੀਂ ਹੈਗੇ ਤਾਂ ਤੁਹਾਡੇ ਬੂਟ ਪਾਇਆਂ ਦਾ ਕੋਈ ਫਾਇਦਾ ਨਹੀਂ। ਮੰਨ ਲਓ ਮੈਂ ਦਸ ਹਜ਼ਾਰ ਦੇ ਬੂਟ ਪਾ ਰੱਖੇ ਨੇ, ਮੰਨ ਲਓ ਜੇ ਮੰਨ ਲਓ ਮੈਂ ਇਹਨੂੰ ਪੰਦਰਾਂ ਸੌ ਦੇ ਵੀ ਲੈ ਕੇ ਦੇ ਦਾਂ ਤਾਂ ਮੈਨੂੰ ਸਕੂਨ ਆਊਗਾ। ਸਕੂਨ ਇਹ ਚੀਜ਼ ਨਾਲ ਸਕੂਨ ਮਿਲਦਾ। ਜੇ ਇਹ ਕਿਸੇ ਨੂੰ ਛੋਟਾ ਬਣਾ ਕੇ ਵੀ ਸਕੂਨ ਨਹੀਂ ਮਿਲਦਾ। ਜਿਹੜੇ ਤੁਹਾਡੇ ਨਾਲ ਚੱਲ ਰਹੇ ਨੇ, ਜਿਵੇਂ ਮੰਨ ਲਓ ਕਿਤੇ ਵੀ ਮੰਨ ਲਓ ਪਰਮਾਤਮਾ ਤੁਹਾਨੂੰ ਦਿੰਦਾ, ਜੇ ਤੁਸੀਂ ਕਿਸੇ ਦੀ ਹੈਲਪ ਨਹੀਂ ਕਰ ਸਕਦੇ ਤਾਂ ਫਿਰ ਤੁਹਾਡੇ ਪੈਸੇ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਪਰਮਾਤਮਾ ਨੇ ਤੁਹਾਨੂੰ ਕਿਸੇ ਦੀ ਹੈਲਪ ਕਰਨ ਵਾਲਾ ਬਣਾਇਆ ਤਾਂ ਤੁਹਾਨੂੰ ਹੈਲਪ ਉਹਨਾਂ ਦੀ ਕਰਨੀ ਜ਼ਰੂਰੀ ਬਣਦੀ ਆ। ਸਮਾਜ ਦੇ ਵਿੱਚ ਵੀ ਲਾ ਲਓ, ਮੰਨ ਲਓ ਕੋਈ ਬੰਦਾ ਦੁਖੀ ਆ, ਕਿਸੇ ਨੂੰ ਦਵਾਈ ਦਵਾ ਦਿਓ, ਪੰਜ ਸੌ ਰੁਪਇਆ ਦੇ ਕੇ ਦਵਾਈ ਨਾਲ ਉਹ ਠੀਕ ਹੁੰਦਾ। ਜੇ ਮੰਨ ਲਓ ਕਈ ਵਾਰੀ ਆਪਾਂ ਕਹਿੰਦੇ ਵੀ ਕਿਸੇ ਨੂੰ ਹੈ ਨਾ ਮੁਫਤ 'ਚ ਰਾਏ ਨਹੀਂ ਦੇਣੀ ਚਾਹੀਦੀ, ਮੁਫਤ 'ਚ ਕਈ ਵਾਰੀ ਰਾਏ ਦਿੱਤੀ ਅਗਲੇ ਦੇ ਕੰਮ ਆ ਜਾਂਦੀ ਆ। ਮੰਨ ਲਓ ਮੈਂ ਕੋਈ ਬੰਦਾ ਲੰਘਿਆ ਜਾ ਰਿਹਾ ਸੀ, ਉਹਨੂੰ ਖੰਘ ਸੀ, ਉਹ ਕਹਿੰਦਾ ਵੀ ਮੈਂ ਕਿੱਥੋਂ ਦਵਾਈ ਲਵਾਂ। ਮੈਂ ਉਹਨੂੰ ਕਹਿੰਦਾ ਵੀ ਸੰਗਰੂਰ ਫਲਾਨਾ ਡਾਕਟਰ ਹੈ, ਉਹਦੇ ਵਗ ਜਾ। ਉਹਦਾ ਮੈਂ ਉਹਨੂੰ ਕਹਿ ਤਾ, ਉਹ ਬੰਦਾ ਚਲਾ ਗਿਆ, ਉਹਨੇ ਉੱਥੋਂ ਦਵਾਈ ਲਈ ਹਜ਼ਾਰ ਰੁਪਏ ਦੀ, ਹਜ਼ਾਰ ਰੁਪਏ ਦੀ ਦਵਾਈ ਲੈ ਲਈ, ਉਹ ਠੀਕ ਹੋ ਗਿਆ। ਉਹ ਬੰਦਾ ਮੈਨੂੰ ਸਪੈਸ਼ਲ ਦੱਸ ਕੇ ਗਿਆ, ਕਹਿੰਦਾ ਬਾਈ ਮੈਂ ਠੀਕ ਹੋ ਗਿਆ। ਫਿਰ ਮੈਨੂੰ ਉਹ 'ਤੇ ਵੀ ਸਕੂਨ ਆਇਆ। ਇਹ ਵੀ ਸਕੂਨ ਵਾਲੀਆਂ ਗੱਲਾਂ ਨੇ, ਜਿਵੇਂ ਛੋਟੀ ਛੋਟੀ ਗੱਲਾਂ 'ਤੇ ਬੰਦੇ ਨੂੰ ਸਕੂਨ ਆਉਣਾ ਜ਼ਰੂਰੀ ਆ। ਇਕੱਲਾ ਪੈਸੇ ਦਾ ਕੋਈ ਮੈਟਰ ਨਹੀਂ, ਪੈਸਾ ਤਾਂ ਉਰੇ ਬਾਹਲਾ ਪਿਆ ਲੋਕਾਂ ਕੋਲੇ। ਇੱਕ ਮੇਰੀ ਆਦਤ ਹੈ ਨਾ, ਮੈਨੂੰ ਪੈਸੇ ਬਣਨ ਮੈਨੂੰ ਪੈਸੇ ਨਾ ਬਣਨ, ਹੈ ਨਾ। ਮੈਂ ਜਦੋਂ ਪ੍ਰੋਗਰਾਮ 'ਤੇ ਜਾਂਦਾ ਮਲਵਈ ਗਿੱਧੇ ਦੇ, ਕਈ ਕਈ ਵਾਰੀ ਪੈਸੇ ਨਹੀਂ ਵੀ ਬਣਦੇ ਨਾ, ਕਈ ਵਾਰੀ ਹੁਣ ਬਣ ਵੀ ਜਾਂਦੇ ਨੇ, ਕਈ ਵਾਰੀ ਜ਼ਿਆਦਾ ਵੀ ਬਣ ਜਾਂਦੇ ਨੇ। ਮਤਲਬ ਜਿਹੜਾ ਉੱਥੇ ਸਿਕਿਉਰਿਟੀ ਗਾਰਡ ਹੁੰਦਾ ਪੈਲਸ ਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਜੇ ਕਈ ਵਾਰੀ ਸਿਕਿਉਰਿਟੀ ਗਾਰਡ ਹੀ ਇੱਧਰ ਉੱਧਰ ਹੋ ਜਾਏ ਨਾ, ਅਸੀਂ ਜਦੋਂ ਪੈਲਸ 'ਚ ਤੁਰਦੇ ਹਾਂ, ਉਹ ਉਹ ਤਾਂ ਉਹਦੇ ਕਰਮ ਨੇ, ਹੈ ਨਾ। ਅਸੀਂ ਸੌ ਰੁਪਈਆ ਆਪਦੇ ਗਰੁੱਪ ਵੱਲੋਂ ਉਹਨੂੰ ਸਿਕਿਉਰਿਟੀ ਗਾਰਡ ਨੂੰ ਅਸੀਂ ਦੇਣਾ ਹੀ ਦੇਣਾ।
ਵੀ ਵੀ ਚੱਲ ਉਹਦੇ ਨਾਲ ਵਿਚਾਰੇ ਦੀ ਮਦਦ ਹੋ ਜਾਂਦੀ ਆ। ਉਹਨਾਂ ਦੀ ਦੋ ਤਿੰਨ ਸੌ ਰੁਪਏ ਦਿਹਾੜੀ ਹੁੰਦੀ ਹੈਗੀ, ਵੱਧ ਤੋਂ ਵੱਧ ਪੰਜ ਸੌ ਰੁਪਏ ਹੁੰਦੀ ਉਹ ਨਾ, ਅਤੇ ਅਸੀਂ ਉਹਨਾਂ ਨੂੰ ਉਹ ਦੇਣੀ ਹੁੰਦਾ ਗਾ। ਇਹਦੇ ਨਾਲ ਇਹ ਨਹੀਂ ਹੁੰਦਾ ਵੀ ਅਸੀਂ ਪੈਸੇ ਦੇ ਕੇ ਵੱਡੇ ਬਣ ਗਏ ਨਾ, ਇਹਦੇ ਨਾਲ ਇਹ ਹੁੰਦਾ ਵੀ ਜੇ ਅਸੀਂ ਪੈਸੇ ਦੇ ਤੇ ਤਾਂ ਨਾਲ ਦੂਜਾ ਦੇਖ ਕੇ ਕੋਈ ਹੋਰ ਵੀ ਦੇ ਦਿੰਦਾ ਵੀ ਹੈ ਨਾ। ਚੱਲ ਉਹਨਾਂ ਦੀ ਉਹ ਸੌ, ਜੇ ਆਪਾਂ ਸੌ ਸੌ ਨਾਲ, ਪੰਜਾਹ ਪੰਜਾਹ ਨਾਲ ਵੀ ਉਹਨਾਂ ਦੀ ਵਧੀਆ ਮਦਦ ਹੋ ਜਾਂਦੀ ਆ। ਇਹ ਗੱਲ ਆ ਵੀ ਇਹ ਆਪਾਂ ਨੂੰ ਇਹ ਸਕੂਨ ਵੀ ਦਿੰਦੀ ਇਹ ਚੀਜ਼। ਇੱਕ ਹੋਰ ਆ ਬਾਈ, ਜਿਵੇਂ ਹੈ ਨਾ ਮੰਨ ਲਓ ਹੁਣ ਆਪਾਂ ਸਰਪੰਚ ਦੀ ਸੇਵਾ ਕਰਦੇ ਹਾਂ ਹੈ ਨਾ, ਜਿਵੇਂ ਮਲਵਈ ਗਿੱਧੇ 'ਚ ਵੀ ਇਹ ਸੱਭਿਆਚਾਰ ਦੀ ਸੇਵਾ ਹੀ ਲਾ ਲਓ ਹੈ ਨਾ, ਵੀ ਆਪਾਂ ਵੀ ਗਲਤ ਮਲਤ ਬੋਲੀ ਤਾਂ ਆਪਾਂ ਨੂੰ ਨਾ ਆਪਾਂ ਨੂੰ ਆਉਂਦੀ ਆ, ਨਾ ਆਪਾਂ ਕਦੇ ਪਾਈ ਆ। ਇੱਕ ਮਲਵਈ ਗਿੱਧੇ ਨਾਲ ਆਪਾਂ ਨਾਲ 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 ਨਾ ਪੈ ਇੱਕ ਆਹ ਪੰਜਾਬੀ ਮਾਂ ਬੋਲੀ ਦੀ ਆਪਾਂ ਫੱਟੀ ਵੀ ਦਿੰਦੇ ਹਾਂ। ਆਪਾਂ ਜਿਸ ਵੀ ਮੈਰਿਜ ਦੇ ਵਿੱਚ ਜਾਂਦੇ ਹਾਂ, ਹੁਣ ਤੱਕ ਇਹ ਅਸੀਂ ਇੱਕ ਲੱਖ ਰੁਪਏ ਦੀਆਂ ਵੰਡ ਚੁੱਕੇ ਹਾਂ। ਇੱਕ ਲੱਖ ਰੁਪਏ ਤੱਕ ਦੀਆਂ ਅਸੀਂ ਫੱਟੀਆਂ ਇਹ ਵੰਡ ਚੁੱਕੇ ਹਾਂ। ਇਹ ਇਹ ਫੱਟੀ ਡੇਢ ਦੋ ਸੌ ਰੁਪਏ ਦੀ ਬਣਦੀ ਆ ਇੱਕ ਫੱਟੀ। ਅਤੇ ਇਹਦਾ ਮਕਸਦ ਸਾਡਾ ਇਹ ਹੈ ਵੀ ਜੇ ਮੰਨ ਲਓ ਆਪਾਂ ਪੰਜਾਬੀ ਮਾਂ ਬੋਲੀ ਨੂੰ ਉੱਚਾ ਚੱਕਣ ਲਈ ਹੈ ਨਾ, ਤੁਹਾਨੂੰ ਪਤਾ ਵੀ ਕੌਨਵੈਂਟ ਸਕੂਲਾਂ ਦੇ ਵਿੱਚ ਤਾਂ ਹੁਣ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੇ ਨਹੀਂ ਹੈਗੇ, ਰੋਕ ਹੈਗੀ। ਆਪਾਂ ਨੂੰ ਮ ਕਈ ਮਾਂ ਬਾਪ ਵੀ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਸਾਡਾ ਬੱਚਾ ਪੰਜਾਬੀ ਬੋਲੇ ਹੀ ਨਾ, ਹਿੰਦੀ ਬੋਲੇ, ਅੰਗਰੇਜ਼ੀ ਬੋਲੇ। ਹੁਣ ਕਈ ਮਾਂ ਬਾਪ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਵੀ ਹਾਂ ਸਾਡਾ ਬੱਚਾ ਪੰਜਾਬੀ ਵੀ ਬੋਲੇ, ਪਰ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਨੂੰ ਹੇਟ ਕਰਿਆ ਜਾਂਦਾ। ਪਰ ਅਸੀਂ ਸਾਡੇ ਗਰੁੱਪ ਸਰਦਾਰ ਮਲਵਈ ਗਿੱਧਾ ਗਰੁੱਪ ਸੰਗਰੂਰ ਵੱਲੋਂ ਅਸੀਂ ਕੋਸ਼ਿਸ਼ ਕਰੀ ਹੋਈ ਆ ਵੀ ਅਸੀਂ ਪੰਜਾਬੀ ਮਾਂ ਬੋਲੀ ਨੂੰ ਉੱਚਾ ਚੁੱਕਣ ਲਈ ਜਿੰਨਾ ਕੁ ਸਾਡੇ ਵੱਲੋਂ ਤੁਲ ਫੁੱਲ ਸੇਵਾ ਹੁੰਦੀ ਅਸੀਂ ਕਰਾਂਗੇ। ਅਤੇ ਊੜਾ ਐੜਾ ਈੜੀ ਸੱਸਾ ਇਹ ਪੈਂਤੀ ਅੱਖਰੀ ਆ ਨਾ ਸਾਰੀ, ਅਤੇ ਇਹ ਮੰਨ ਲਓ ਇਹ ਫੱਟੀ ਅਸੀਂ ਦੇਤੀ। ਅਸੀਂ ਜਿਸ ਵੀ ਮੈਰਿਜ ਹੁੰਦੀ ਆ, ਹਰ ਇੱਕ ਮੈਰਿਜ 'ਤੇ ਮੁੰਡੇ ਕੁੜੀ ਨੂੰ ਅਸੀਂ ਇੱਕ ਫੱਟੀ ਇਹ ਦਿੰਦੇ ਹੀ ਦਿੰਦੇ ਹਾਂ। ਤਾਂ ਕਿਤੇ ਨਾ ਕਿਤੇ ਜਾ ਕੇ ਜੇ ਮੰਨ ਲਓ ਕੱਲ੍ਹ ਨੂੰ ਉਹਨਾਂ ਦੇ ਘਰੇ ਕੋਈ ਬੱਚਾ ਹੋ ਗਿਆ, ਪਰਮਾਤਮਾ ਦੀ ਕਿਰਪਾ ਨਾਲ ਬੇਟਾ ਹੋ ਗਿਆ, ਬੇਟੀ ਹੋ ਗਈ ਹੈ ਨਾ, ਉਹ ਬੱਚਾ ਪੁੱਛੂਗਾ ਵੀ ਮੰਮਾ ਇਹ ਕੀ ਆ, ਡੈਡੀ ਇਹ ਕੀ ਆ, ਜਾਂ ਕੋਈ ਗੈਸਟ ਆਇਆ ਹੈ ਨਾ, ਉਹਨਾਂ ਦੇ ਘਰੇ ਕਮਰੇ 'ਚ ਜਦੋਂ ਫੱਟੀ ਲੱਗੀ ਹੋਈ, ਮੰਨ ਲਓ ਇੱਥੇ ਲੱਗੀ ਹੋਈ ਹੈ, ਜਿਵੇਂ ਆਹ ਲੱਗੀ ਹੋਈ ਹੈ ਨਾ, ਅਗਲਾ ਪੁੱਛੂਗਾ, ਬੱਚਾ ਪੁੱਛੂਗਾ ਵੀ ਇਹ ਕੀ ਆ, ਤਾਂ ਇੱਕ ਤਾਂ ਪਰ ਮਤਲਬ ਅਸੀਂ ਦੱਸਦੇ ਤਾਂ ਹੋਵਾਂਗੇ ਵੀ ਇਹ ਸਾਡੀ ਮਾਂ ਬੋਲੀ ਹੈ, ਇਹ ਊੜਾ ਐੜਾ ਈੜੀ ਸੱਸਾ ਹਾਹਾ ਕੱਖਾ ਖੱਖਾ ਗੱਗਾ ਘੱਗਾ, ਇਹ ਸਾਰਾ ਮਤਲਬ ਆਪਾਂ ਦੱਸਦੇ ਹੋਵਾਂਗੇ। ਕਿਤੇ ਨਾ ਕਿਤੇ ਤਾਂ ਪੁੱਛੂਗਾ। ਇਹ ਗੱਲਾਂ ਦੋ ਨੇ ਬਾਈ, ਨਾਲੇ ਪੁੰਨ ਨਾਲੇ ਫਲੀਆਂ। ਇਹਦੇ ਵਿੱਚ ਨਾਲੇ ਤਾਂ ਸਾਡਾ ਐਡਰੈਸ ਹੈ ਜਾਂ ਆਹ ਸਰਦਾਰ ਮਲਵਈ ਗਿੱਧਾ ਗਰੁੱਪ ਸੰਗਰੂਰ, ਆਹ ਥੱਲੇ ਆਪਣਾ ਨੰਬਰ ਦਿੱਤਾ ਹੋਇਆ। ਕਿਤੇ ਨਾ ਕਿਤੇ ਜਦੋਂ ਕਿਸੇ ਨੂੰ ਫੰਕਸ਼ਨ ਕੋਈ ਕਰਨਾ, ਕੋਈ ਲੋਹੜੀ ਦਾ ਫੰਕਸ਼ਨ ਕਰਨਾ, ਕਿਸੇ ਨੇ ਵਿਆਹ ਕਰਨਾ ਹੈ ਨਾ, ਕਿਸੇ ਜਾਗੋ ਕਰਨੀ ਆ, ਨਾਨਕਾ ਮੇਲ ਕਰਨਾ, ਉਹ ਸਾਡਾ ਨੰਬਰ ਵੀ ਅਗਲੇ ਕੋਲ ਰਹੂਗਾ। ਇਹਨਾਂ ਦੋਨੇ ਗੱਲਾਂ ਨੇ, ਨਾਲੇ ਪੁੰਨ ਨਾਲੇ ਫਲੀਆਂ। ਇਹ ਹੁਣ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ, ਜਿੱਥੋਂ ਵੀ ਦੱਸੋ ਅਸੀਂ ਲੋਕਾਂ ਦੇ ਵਿਆਹ ਲਾਉਂਦੇ ਹਾਂ ਨਾ, ਸਾਡੇ ਭੈਣ ਭਾਈਆਂ ਦੇ, ਉਹ ਸਾਰੀਆਂ ਫੱਟੀਆਂ ਬਾਹਰ ਜਾਂਦੀਆਂ ਨੇ। ਅਤੇ ਬਸ ਕੋਸ਼ਿਸ਼ ਕਰੀਦੀ ਆ ਵੀ ਸਾਰੇ ਕਿਤੇ ਵੀ ਆਪਦੇ ਵੱਲੋਂ ਵੀ ਥੋੜ੍ਹੀ ਥੋੜ੍ਹੀ ਸੇਵਾ ਹੋਈ ਜਾਵੇ ਪੰਜਾਬੀ ਮਾਂ ਬੋਲੀ ਦੀ।
ਹੋਰ ਆ ਬਈ, ਹੈ ਨਾ, ਆਪਾਂ ਕਹਿੰਦੇ ਵੀ ਸਕੂਲ ਐਂ ਕਰਦੇ ਨੇ, ਸਕੂਲ ਐਂ ਕਰਦੇ ਨੇ। ਸਕੂਲ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਉਹ ਆਪਣੇ ਜਵਾਕ ਨੂੰ ਪੰਜਾਬੀ ਪੜ੍ਹਾ ਕੇ ਰਾਜੀ ਹੈ ਹੀ ਨਹੀਂ। ਉਹ ਤਾਂ ਚਾਹੁੰਦੇ ਨੇ, ਉਹ ਚਾਹੁੰਦੇ ਨਹੀਂ ਹੈਗੇ ਵੀ ਤੁਹਾਡਾ ਬੱਚਾ ਪੰਜਾਬੀ ਪੜ੍ਹੇ। ਪਰ ਆਪਣਾ ਫਰਜ਼ ਬਣਦਾ ਥੋੜ੍ਹਾ ਜਿਹਾ ਵੀ ਜੇ ਆਪਾਂ ਜ਼ੋਰ ਅੰਦਰੋਂ ਲਾਵਾਂਗੇ ਥੋੜ੍ਹਾ ਜਿਹਾ ਨਾ, ਆਪਾਂ ਉਹਦੇ ਜਵਾਕ ਵਾਸਤੇ ਘੰਟਾ ਡੇਢ ਘੰਟਾ ਕੱਢ ਲਾਂਗੇ, ਊੜਾ ਆੜਾ ਸਿਖਾ ਦਾਂਗੇ ਉਹਨੂੰ, ਪੰਜਾਬੀ ਮੁਹਾਰਨੀਆਂ ਸਿਖਾ ਦਾਂਗੇ, ਤਾਂ ਉਹਦੇ ਨਾਲ ਬਹੁਤ ਫਰਕ ਪਊਗਾ। ਜਿਹੜਾ ਬੱਚਾ ਮਾਂ ਬਾਪ ਨੇ ਗੱਲ ਕਹਿ ਤੀ, ਉਹ ਬੱਚਾ ਛੇਤੀ ਸਿੱਖ ਜਾਂਦਾ ਗਾ। ਸ਼ਾਇਦ ਟੀਚਰ ਦੇ ਕਹੇ ਤੋਂ ਨਾ ਸਿੱਖੇ, ਪਰ ਮਾਂ ਬਾਪ ਦੇ ਕਹੇ ਤੋਂ ਉਹ ਛੇਤੀ ਸਿੱਖ ਜਾਂਦਾ ਗਾ। ਜਿਹੜੀ ਊੜਾ ਆੜਾ ਪੰਜਾਬੀ, ਉਹ ਆਪਾਂ ਆਪਦੇ ਬੱਚੇ ਨੂੰ ਆਪ ਪੜ੍ਹਾਓ, ਸਕੂਲਾਂ ਨੂੰ ਛੱਡੋ। ਸਕੂਲਾਂ ਦਾ ਤਾਂ ਹੁਣ ਆਪਾਂ ਨੂੰ ਪਤਾ ਹੀ ਹੈਗਾ ਵੀ ਉਹ ਕਦੋਂ ਕਰਨਗੇ ਕੀ ਕਰ- ਪਰ ਆਪਾਂ ਆਪ ਆਪਦੇ ਜਵਾਕ ਨੂੰ ਪੜ੍ਹਾਓ, ਆਪਦੇ ਜਵਾਕ ਨੂੰ ਟਾਈਮ ਦਿਓ। ਘਰੇ ਤਾਂ ਆਪਾਂ ਪੜ੍ਹਾ ਹੀ ਸਕਦੇ ਆਂਗੇ, ਘੰਟਾ ਡੇਢ ਘੰਟਾ ਲਾ ਦਿਓ, ਕਾਇਦਾ ਲਿਆਓ। ਅੱਜ ਕੱਲ੍ਹ YouTube 'ਤੇ ਕਿੰਨਾ ਕੁਛ ਆ ਨਾ, ਊੜਾ ਐੜਾ ਈੜੀ ਉਹ ਚੱਲਦਾ ਸੌਂਗ ਦੇ ਰੂਪ ਵਿੱਚ ਹੋਵੇ, ਹੈ ਨਾ, ਚਾਹੇ ਉਹ ਕੋਈ ਪੈਨਸਲ ਲਿਆ ਦਿਓ, ਮਤਲਬ YouTube 'ਤੇ ਬਹੁਤ ਕੁਛ ਆ ਨਾ, ਬੱਚਾ ਊੜਾ ਆੜਾ ਸਿੱਖ ਜਾਂਦਾ। ਇੱਕ ਇੱਕ ਫੱਟੀ ਮੈਂ ਕਹਿੰਦਾ ਵੀ ਆਪਦੇ ਘਰ 'ਚ ਸਾਰੇ ਜਾਣੇ ਤੁਸੀਂ ਜ਼ਰੂਰ ਲਾਓ ਲਿਆ ਕੇ, ਇਹਦੇ ਨਾਲ ਬੱਚਾ ਸਿੱਖਦਾ। ਜਦੋਂ ਸਾਹਮਣੇ ਪਈ ਚੀਜ਼ ਜਦੋਂ ਆਪਾਂ ਦੇਖਦੇ ਹਾਂ, ਜਦੋਂ ਬੰਦਾ ਕੋਈ ਸਾਹਮਣੇ ਚੀਜ਼ ਪਈ ਆ, ਆਪਾਂ ਉਹਨੂੰ ਦੇਖਾਂਗੇ ਤਾਂ ਜ਼ਰੂਰ, ਨਾਲ ਤੋਂ ਜਦੋਂ ਆਪਾਂ ਦੇਖ ਲਈ ਤਾਂ ਪੜ੍ਹਾਂਗੇ ਵੀ ਜ਼ਰੂਰ। ਐਂ ਕੰਮ ਆ ਤੁਹਾਡੇ ਬੱਚੇ ਦਾ। ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਖੇਚਲ ਕਰ ਲਓ, ਬਾਹਲੀ ਨਹੀਂ।